ਮੈਨੂੰ ਜੀ ਕਈ ਚੀਜ਼ਾਂ ਮੈਂ ਕਲੀਅਰ ਜੀ ਕਰਨਾ ਆ। ਬੜੇ ਬਾਈਆਂ ਦੇ ਮੈਸੇਜ ਆਏ ਨੇ, ਕਹਿੰਦੇ ਲਾਈਵ ਆਉਣੋਂ ਹਟਾਤਾ ਸੀ, ਲਾਈਵ ਆਉਣੋਂ ਹਟ ਗਿਆ, ਲਾਈਵ ਆਉਣੋਂ ਹਟ ਗਿਆ। ਮੈਂ ਬਹੁਤ ਚਿਰ ਪਹਿਲਾਂ ਵੀ ਗੱਲ ਕਹੀ ਸੀਗੀ ਤੇ ਆਉਣ ਵਾਲੇ ਭਵਿੱਖ ਦੇ ਵਿੱਚ ਵੀ ਗੱਲ ਇਹੀ ਰਹਿਣੀ ਆ ਵੀ ਭਾਈ ਜਿਹੜਾ ਲਾਈਵ ਆ ਨਾ, ਉਹ ਅਸੀਂ ਮਰਜ਼ੀ ਨਾਲ ਆਪਣੀ ਨਾਲ ਹੁੰਨੇ ਆ, ਜਾਂ ਸਾਡਾ ਦਿਲ ਕਰਦਾ ਜਾਂ ਸਾਡਾ ਟਾਈਮ ਲੱਗਦਾ, ਕਿਉਂਕਿ ਇਹ ਜਿਹੜੀ ਹੈ ਨਾ ਚੀਜ਼ ਆ, ਇਹ ਸਾਨੂੰ ਸਾਡੀ ਕਮਾਈ ਦਾ ਸਾਧਨ ਨਹੀਂ ਹੈਗਾ ਜੀ। ਇਹ ਅਸੀਂ ਉਹ ਬੰਦੇ ਆ, ਜਿਵੇਂ ਕਹਿੰਦੇ ਵੀ ਪੰਜਾਬੀ ਦੇ ਵਿੱਚ ਖੂਹ ਪੱਟ ਕੇ ਪਾਣੀ ਪੀਣ ਵਾਲੇ ਬੰਦੇ। ਇੱਥੇ ਜਦ ਅਸੀਂ ਆਉਣਾ ਹੁੰਦਾ, ਆਪਣੀ ਕੌਮ ਨਾਲ ਗੱਲਾਂ ਕਰਨੀਆਂ ਹੁੰਦੀਆਂ ਨੇ, ਕੌਮ ਦੀ ਗੱਲਾਂ ਕਰਨੀਆਂ ਹੁੰਦੀਆਂ। ਚਲੋ ਠੀਕ ਆ, ਕਈ ਬੰਦੇ ਸਾਨੂੰ ਨਹੀਂ ਪਸੰਦ ਕਰਦੇ। ਹੁਣ ਭਾਈ ਅਸੀਂ ਹੁਣ ਹਰੇਕ ਨੂੰ ਤਾਂ ਕੋਈ ਬੰਦਾ ਜਿਵੇਂ ਕਹਿ ਦਿੰਦੇ ਆ ਵੀ ਭਾਈ ਸਾਰੇ ਤਾਂ ਨਹੀਂ ਕਿਸੇ ਬੰਦੇ ਨੂੰ ਪਸੰਦ ਕਰ ਸਕਦੇ, ਹਰੇਕ ਬੰਦੇ ਦੇ ਆਪਣੇ ਆਪਣੇ ਵਿਚਾਰ ਨੇ। ਕੁਛ ਕੁ ਆ ਦਿਨਾਂ ਦੇ ਵਿੱਚ ਮੈਂ ਲਾਈਵ ਘੱਟ ਆਇਆ ਕਿਉਂਕਿ ਮੇਰਾ ਟਾਈਮ ਬਹੁਤ ਘੱਟ ਲੱਗਿਆ। ਮੈਂ ਪਹਿਲਾਂ ਵੀ ਕਹਿ ਕੇ ਹਟਿਆ ਵੀ ਭਾਈ ਇਹ ਸਾਡਾ ਕਮਾਈ ਦਾ ਸਾਧਨ ਨਹੀਂ, ਜਿਹੜਾ ਅਸੀਂ ਕੰਮ ਕਰਦੇ ਆ ਉਹ 'ਚ ਕਈ ਵਾਰ ਟਾਈਮ ਲੱਗਦਾ, ਕਈ ਵਾਰ ਨਹੀਂ ਲੱਗਦਾ, ਪਰ ਫਿਰ ਵੀ ਟਾਈਮ ਕੱਢਿਆ ਕਰਾਂਗੇ ਜ਼ਰੂਰ। ਭੇਡਾਂ ਅਪਡੇਟ ਹੋਣੀਆਂ ਬਹੁਤ ਜ਼ਿਆਦਾ ਜ਼ਰੂਰ ਨੇ। ਆ ਪਿਛਲੇ ਦਿਨਾਂ ਦੇ ਵਿੱਚ ਬਹੁਤ ਕੁਝ ਹੋ ਕੇ ਹਟਿਆ। ਇਹ ਜੋ Amritpal ਦੀ ਵੀ ਆਪਾਂ ਗੱਲ ਕਰ ਲਈਏ, Amritpal ਦੇ ਭਾਈ ਦੀ ਵੀ ਗੱਲ ਕਰ ਲਈਏ ਵੀ ਭਾਈ ਉਹਦੇ ਜੋ ਪੁਲਿਸ ਵਾਲੇ ਨੂੰ ਫੜਿਆ, ਉਹਦੇ ਕੋਲ ਚਾਰ ਗ੍ਰਾਮ ਚਿੱਟਾ, ਤੇ ਉਹਦੇ ਨਾਲ ਕਈ ਜਿਹੜੇ ਆਪਣੇ ਬੰਦੇ ਸੀਗੇ ਜਿਹੜੇ ਦੱਬੇ ਹੋਏ ਸੀਗੇ, ਉਹ ਬੰਦੇ ਉੱਠ ਕੇ ਮੂਹਰੇ ਆਏ ਨੇ ਲੋਕਾਂ ਦੇ ਵਿੱਚ ਵੀ ਭਾਈ ਸਾਰਾ ਕੁਝ ਝੂਠ ਆ, ਇਹ ਜੋ ਸਰਕਾਰ ਆ ਇਹ ਕਰਾ ਰਹੀ ਆ, ਪ੍ਰਸ਼ਾਸਨ ਗਲਤ ਆ, ਜਾਂ ਮੰਨ ਲਓ ਵੀ ਇਹ ਗਲਤ ਆ, ਉਹ ਗਲਤ ਆ। ਮੈਨੂੰ ਮੈਸੇਜ ਪਰਸਨਲ ਤੌਰ ਦੇ ਉੱਤੇ ਲਗਾਤਾਰ ਆਉਣ ਲੱਗੇ, ਇਹ ਸਰਕਾਰ ਮੁਰਦਾਬਾਦ ਕਹੋ ਤੁਸੀਂ ਜੀ, ਆਹ ਕਹੋ ਤੁਸੀਂ ਜੀ, ਉਹ ਕਹੋ। ਅਸੀਂ ਸਰਕਾਰ ਨੂੰ ਕਦੇ ਜਿੰਦਾਬਾਦ ਕਹੀ ਨਹੀਂ, ਅਸੀਂ ਹਮੇਸ਼ਾ ਹੀ ਕਹਿੰਦੇ ਹੁੰਦੇ ਆ ਭਾਈ ਸਰਕਾਰਾਂ ਜਿਹੜੀਆਂ ਵੀ ਪੰਜਾਬ ਦੇ ਵਿੱਚ ਬਣੀਆਂ ਨੇ, ਉਹ ਚਾਹੇ ਭਾਂਤੇ ਦੀ ਹੋਵੇ, ਚਾਹੇ ਕਿਸੇ ਹੋਰ ਦੀ ਹੋਵੇ, ਚਾਹੇ ਕਾਂਗਰਸੀ, ਚਾਹੇ ਅਕਾਲੀ, ਚਾਹੇ ਜਿਹਦੀ ਮਰਜ਼ੀ ਸਰਕਾਰ ਹੋਵੇ, ਭਾਈ ਉਹਨਾਂ ਨੇ ਪੰਜਾਬ ਦਾ ਕਦੇ ਭਲਾ ਕੀਤਾ ਹੀ ਨਹੀਂ। ਕਿਸੇ ਵੀ ਸਰਕਾਰ ਨੇ ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਕਦੇ ਕੀਤੀ ਨਹੀਂ ਹੈਗੀ। ਚਲੋ ਮੁੜੀਏ ਮੇਨ ਵਿਸ਼ੇ ਦੇ ਉੱਤੇ, ਜਿਹੜੀ ਮੈਂ ਗੱਲ ਕਰਨਾ ਆ। ਭੇਡਾਂ ਨੇ ਜੀ ਬੜਾ ਲਗਾਤਾਰ ਮੈਨੂੰ ਮੈਸੇਜ ਕਰਦੀਆਂ ਸੀਗੀਆਂ ਵੀ ਦੇਖਿਆ ਤੈਨੂੰ ਚੁੱਪ ਕਰਾਤਾ, ਤੈਨੂੰ ਬੋਲਣ ਨਹੀਂ ਦੇਣਾ, ਹੁਣ ਤੈਨੂੰ ਲਾਈਵ ਨਹੀਂ ਕਰਨ ਦੇਣਾ ਸੀ। ਲਾਈਵ ਤੇ ਚੁੱਪ ਕਰਾਉਣ ਦੇ ਵਿੱਚ ਨਾ ਤਾਂ ਮੈਂ ਕਦੇ ਕਿਸੇ ਤੋਂ ਡਰਿਆ ਤੇ ਨਾ ਮੈਂ ਕਦੇ ਕਿਸੇ ਤੋਂ ਡਰ ਕੇ ਕਦੇ ਲਾਈਵ ਕੀਤੀ ਆ। ਇਹ ਗੱਲ ਬਿਲਕੁਲ ਕਲੀਅਰ ਆ, ਸਾਫ਼ ਆ। ਆਜੋ ਮੁੜੀਏ ਆਪਾਂ ਮੇਨ ਗੱਲ ਦੇ ਉੱਤੇ। ਆ ਪਿਛਲੇ ਦਿਨਾਂ ਦੇ ਵਿੱਚ ਜੀ ਇੱਕ ਕਾਂਡ ਹੋ ਕੇ ਹਟਿਆ, ਜਿਹਦੇ ਵਿੱਚ Amritpal ਦਾ ਭਾਈ ਜਿਹੜਾ ਜਿਹਨੂੰ ਕਹਿੰਦੇ ਆਪਾਂ ਹਰਪ੍ਰੀਤ ਨਾਂ ਉਹਦਾ, ਨਾਲ ਇੱਕ ਹੋਰ ਬੰਦਾ ਸੀਗਾ ਉਹਦੇ, ਇਹ ਭਾਈ ਦੋਏ ਜਣੇ, ਸਾਰਿਆਂ ਨੂੰ ਪਤਾ ਵੀ ਜਿਹੜੀ ਹਿਸਟਰੀ ਹੋਈ ਆ, ਜਿਹੜੀ ਸਟੋਰੀ ਹੋਈ ਆ ਵੀ ਉਹ ਬੰਦਾ ਫੜਿਆ ਗਿਆ, ਉਹਦੇ ਕੋਲ ਚਾਰ ਗ੍ਰਾਮ ਚਿੱਟਾ ਨਿਕਲਿਆ। ਮੈਂ ਮੰਨ ਲੈਂਦਾ, ਮੈਂ ਸਾਰਾ ਕੁਝ ਮੰਨ ਲੈਂਦਾ ਵੀ ਹੋ ਸਕਦਾ ਵੀ ਸਰਕਾਰ ਨੇ ਜਾਣ ਕੇ ਕੀਤਾ ਹੋਵੇ ਵੀ ਭਾਈ ਇਹ Amritpal ਦਾ ਭਾਈ ਆ, ਇਹ ਤੇ ਪ੍ਰੈਸ਼ਰ ਪਾਓ, Amritpal ਤੇ ਪ੍ਰੈਸ਼ਰ ਪਾਓ, ਤਾਂ ਜੋ ਜਿਹੜੀਆਂ ਜਿਵੇਂ ਕਹਿੰਦੇ ਵੀ ਲੋਕ ਨੇ, ਜਿਵੇਂ ਹੁਣ ਪਤਾ ਵੀ ਅੱਜ ਕੱਲ੍ਹ ਇਹ ਮਾਹੌਲ ਬਣ ਚੁੱਕਿਆ ਵੀ ਜੇ ਕਿਤੇ ਕੋਈ ਸੱਚ ਆ, ਜੇ ਕਿਤੇ ਕੋਈ ਸੱਚ ਆ, ਸੱਚ ਨੂੰ ਕੋਈ ਬੰਦਾ ਪੁੱਛਦਾ ਨਹੀਂ ਹੈਗਾ ਵੀ ਭਾਈ ਇਹ ਸੱਚ ਬੋਲਦਾ ਜਾਂ ਸੱਚ ਤੇ ਗੱਲ ਕਰਦਾ ਨਾ।
ਲੋਕ ਦੇਖਦੇ ਨੇ ਭੇਡ ਚਾਲ, ਜਿੱਧਰ ਨੂੰ ਹਵਾ ਵੱਧ ਵਗਦੀ ਆ, ਜਿੱਧਰ ਨੂੰ ਲੋਕ ਬਾਹਲੇ ਜ਼ਿਆਦਾ ਇਕੱਠੇ ਹੁੰਦੇ ਨੇ ਵੀ ਭਾਈ। ਹਾਲਾਂਕਿ ਜਿਹੜੇ ਲੋਕ ਜਿੱਥੇ ਇਕੱਠ ਕਰ ਰਹੇ ਨੇ ਨਾ, ਉਹਨਾਂ ਕੋਲ ਕਿਸੇ ਕੋਲ ਕੋਈ ਤੱਥ ਨਹੀਂ ਹੁੰਦੇ, ਕਦੇ ਕੋਈ ਗੱਲ ਨਹੀਂ ਹੁੰਦੀ। ਜੇ ਕੋਈ ਕਿਸੇ ਨੂੰ ਸਵਾਲ ਪੁੱਛ ਲਓ ਤਾਂ ਉਹਦੇ ਵਿੱਚੋਂ ਇਹੋ ਜਿਹੇ ਬੰਦੇ ਬਾਹਰ ਨਿਕਲ ਕੇ ਆਉਂਦੇ ਨੇ ਜਿਨ੍ਹਾਂ ਨੂੰ ਪਿੰਡ ਦੇ ਵਿੱਚ ਕੋਈ ਮੰਗਿਆ ਸਾਈਕਲ ਨਹੀਂ ਦਿੰਦਾ ਹਨਾ ਪਿੰਡ ਦੇ ਵਿੱਚ, ਤੇ ਜਿਹੜੇ ਬੰਦੇ ਨੂੰ ਪਿੰਡ ਦੇ ਵਿੱਚ ਕੋਈ ਪੁੱਛ ਹੀ ਨਹੀਂ ਹੈਗੀ ਵੀ ਭਾਈ ਇਹ ਬੰਦਾ ਕੌਣ ਆ, ਉਹ ਬੰਦਾ ਆ ਕੇ ਸਾਡੇ ਕੋਲ ਕਮੈਂਟ ਆ ਕੇ ਕਰਕੇ ਜਾਂਦਾ, ਤੁਹਾਨੂੰ ਦੇਖ ਲਾਂਗੇ, ਤੁਸੀਂ ਆਹ ਤੁਸੀਂ ਇਦਾਂ, ਤੁਹਾਡਾ ਸੋਧਾ ਲਾਵਾਂਗੇ, ਤੁਹਾਡਾ ਆਹ ਕਰਾਂਗੇ, ਅਸੀਂ ਉਹ ਕਰਾਂਗੇ। ਹਾਲਾਂਕਿ ਕਰਨ ਕਰਾਉਣ ਨੂੰ ਕੁਝ ਵੀ ਨਹੀਂ ਹੈਗਾ। ਚਲੋ ਆ ਜਾਈਏ ਮੇਨ ਪੁਆਇੰਟ ਦੇ ਉੱਤੇ। ਹਰਪ੍ਰੀਤ ਮੱਖੂ ਦੀ ਗੱਲ ਕਰਨੀ ਆ ਮੈਂ, ਜਿਹੜਾ ਆਪਣੇ ਸਾਰੇ ਬੰਦੇ ਜਾਣਦੇ ਨੇ। ਹਜੇ ਤੱਕ ਸਾਨੂੰ ਪਤਾ ਨਹੀਂ ਲੱਗਿਆ ਵੀ ਭਾਈ, ਨਾ ਤਾਂ ਉਹ ਇਹ ਪਤਾ ਲੱਗਦਾ ਵੀ ਭਾਈ ਉਹ ਪ੍ਰਚਾਰਕ ਆ, ਨਾ ਇਹ ਪਤਾ ਲੱਗਦਾ ਭਾਈ ਉਹ ਬਲੌਗਰ ਆ, ਨਾ ਪਤਾ ਲੱਗਦਾ ਇਹ ਆ ਵੀ ਭਾਈ ਉਹ ਪੱਤਰਕਾਰ ਆ। ਤਿੰਨ ਕੁਆਲਿਟੀਆਂ ਨੇ ਉਹਦੇ ਵਿੱਚ, ਜਿੱਧਰ ਨੂੰ ਉਹਦਾ ਸੈੱਟ ਲੱਗਦਾ ਉੱਧਰ ਨੂੰ ਹੋ ਜਾਂਦਾ। ਉਹਨੇ ਇੱਕ ਇੰਟਰਵਿਊ ਕੀਤੀ ਆ ਬਾਬੇ ਕੁਲਜੀਤ ਨਾਲ, ਜਿਹੜਾ ਤਰਨਾ ਦਲ ਦਾ ਮੁਖੀ ਆ, ਸਾਡੇ ਰਿਸਪੈਕਟੇਬਲ ਨੇ ਹਮੇਸ਼ਾ ਬੰਦਾ, ਜਿਵੇਂ ਕਹਿੰਦੇ ਵੀ ਭਾਈ ਰਿਸਪੈਕਟ ਸਾਰੇ ਬੰਦੇ ਅਸੀਂ ਕਰਦੇ ਆ, ਹਰੇਕ ਬੰਦੇ ਸਾਡੇ ਵਿਚਾਰਕ ਮਤਭੇਦ ਹੋ ਸਕਦੇ ਨੇ, ਪਰ ਉਦਾਂ ਜੇ ਉਮਰ ਦੇ ਹਿਸਾਬ ਨਾਲ ਜਾਂ ਮੰਨ ਲਾ ਵੀ ਅਹੁਦੇ ਦੇ ਹਿਸਾਬ ਨਾਲ ਅਸੀਂ ਬੰਦੇ ਦੀ ਰਿਸਪੈਕਟ ਕਰਦੇ ਆ। ਬਾਕੀ ਜਦ ਬੰਦੇ ਨਾਲ ਬੈਠ ਕੇ ਬੰਦੇ ਦਾ ਪਤਾ ਲੱਗਦਾ ਬੰਦਾ ਹੈ ਕਿਹੋ ਜਿਹਾ, ਉਹ ਤੋਂ ਬਾਅਦ ਉਹਦੀ ਗੱਲ ਕੁਛ ਹੋਰ ਹੁੰਦੀ ਆ। ਉਹਨੇ ਜੀ ਇੰਟਰਵਿਊ ਕੀਤਾ ਮੱਖੂ ਨੇ, ਉਹਦੇ ਵਿੱਚ ਇੱਕ ਤਾਂ ਪਤੰਦਰ ਕਦੇ ਲਾਈਵ ਨਹੀਂ ਕਰੂਗਾ ਇਹ, ਮੈਂ ਪਤਾ ਨਹੀਂ ਕਿਉਂ ਲਾਈਵ ਦੇ ਵਿੱਚ ਆਉਣ ਤੋਂ ਡਰਦਾ, ਜਾਂ ਭਾਈ ਵੀ ਲਾਈਵ ਮੈਂ ਕਰਨਾ ਨਹੀਂ ਹੈਗਾ। ਹੋ ਸਕਦਾ ਭਾਈ ਹਰੇਕ ਬੰਦੇ ਦੀ ਕਾਲ ਦੇ ਉੱਤੇ ਗੱਲ ਕਰਦਾ ਰਿਕਾਰਡਿੰਗ ਕਰਕੇ, ਪਹਿਲਾਂ ਉਹਨੂੰ ਕਰਦਾ ਰਿਕਾਰਡ, ਫੇਰ ਉਹ ਕੱਟ ਵੱਢ ਕੇ ਜੇ ਕਿਤੇ ਵੱਧ ਘੱਟ ਬੋਲਿਆ ਗਿਆ ਹੋਵੇ ਉਹ ਕੱਟ ਵੱਢ ਕੇ ਫੇਰ ਉਹ ਗਾਹਾਂ ਲੋਕਾਂ ਮੂਹਰੇ ਪੇਸ਼ ਕਰਦਾ। ਲਾਹਨਤ ਤਾਂ ਮੈਂ ਕਹਿੰਦਾ ਇਹੋ ਜਿਹੀ ਪੱਤਰਕਾਰੀ ਦੇ ਉੱਤੇ। ਇਹਨੇ ਪਹਿਲਾਂ ਵੀ ਇੱਕ ਇੰਟਰਵਿਊ ਕੀਤੀ ਸੀਗੀ ਜਿਹਦੇ ਵਿੱਚ ਹਮੇਸ਼ਾ ਇੱਕ ਬੰਦੇ ਦਾ ਪੱਖ ਸੁਣਦਾ, ਜਿੱਧਰ ਨੂੰ ਹਵਾ ਚੱਲਦੀ ਹੁੰਦੀ ਹੈ ਇਹਨੂੰ ਪਤਾ ਵੀ ਇੱਧਰ ਨੂੰ ਮੇਰੇ ਵਿਊ ਵੱਜਣੇ ਨੇ ਜੇ ਮੈਂ ਬੋਲਾਂ ਪੁਆਇੰਟ ਦੇ ਉੱਤੇ, ਇਹਨੇ ਉੱਧਰ ਨੂੰ ਆ ਕੇ ਬੋਲਣਾ। ਇਹਨੇ ਜੀ ਇੱਕ ਇੰਟਰਵਿਊ ਕੀਤੀ ਆ, ਉਹ ਬਾਬੇ ਨੂੰ ਦੇ ਤੇਰੇ ਦੀ ਇਹੋ ਜਿਹੇ ਪੁੱਠੇ ਸਿੱਧੇ ਸਵਾਲ, ਜਾਂ ਮੰਨ ਲਓ ਵੀ ਜਾਣੀ ਕਿ ਬਾਕੀ ਜਿਹੜੀ ਭੇਡ ਜਿਹੜੀ ਹੈਗੀ ਆ ਭਾਈ ਉਹ ਤਾਂ ਕਮੈਂਟਾਂ ਦੇ ਵਿੱਚ ਬਾਬਾ ਆਏ ਬਾਬਾ ਇਦਾਂ, ਇਹਨਾਂ ਲਈ ਸਿਰਫ ਇੱਕ ਹੀ ਦੇਹਧਾਰੀ ਬੰਦਾ ਜਿਹੜਾ ਇਹਨਾਂ ਦਾ ਗੁਰੂ ਬਣ ਚੁੱਕਿਆ, ਬਾਕੀ ਇਹਨਾਂ ਕੋਲ ਕੋਈ ਤੱਥ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਇਹਨਾਂ ਨੇ ਕੀ ਕੀਤਾ ਜੀ, ਲਗਾਤਾਰ ਉਹ ਬਾਬੇ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ, ਸੋਸ਼ਲ ਮੀਡੀਆ ਦੇ ਉੱਤੇ ਭੰਡਣਾ ਸ਼ੁਰੂ ਕਰਤਾ, ਟਿਕਟੌਕ ਭਰੀ ਪਈ ਆ ਉਹ ਬਾਬੇ ਦੇ ਮੂਹਰੇ ਲਿਆ ਕੇ ਰੱਖ ਕੇ। ਹਾਲਾਂਕਿ ਉਹਨੇ ਬਾਬੇ ਨੇ ਚੈਲੰਜ ਕੀਤਾ ਸੀਗਾ ਉਹਨਾਂ ਨੂੰ ਭਾਈ ਵੀ ਮੇਰਾ ਚੈਲੰਜ ਆ, ਆ ਜਾਓ ਫੋਟੋਆਂ ਦਿਖਾ ਦਿੰਨੇ ਆ, ਬਹਿ ਜਾਂਦੇ ਆ, ਆਪਾਂ ਇੱਕ ਲਾਈਵ ਟੈਸਟ ਕਰਾ ਲੈਂਦੇ ਆ। ਮੈਂ ਵੀ ਇਹ ਗੱਲ ਕਹਿਣਾ ਚਾਹੁੰਦਾ, ਮੈਂ ਵੀ ਇਹੀ ਗੱਲ ਕਹਿਣ ਆਇਆ ਇੱਥੇ ਵੀ ਕਿਸੇ ਦੀ ਨਾ ਸੁਣੋ, ਕਿਸੇ ਦੀ ਮੰਨੋ ਨਾ। ਜਿਹੜੇ ਭਾਈ ਉਹਦੇ ਸਪੋਰਟਰ ਨੇ, ਉਹਦੇ ਸਮਰਥਕ ਨੇ, ਉਹਦੇ ਮਾਂ ਪਿਓ ਖੁਦ ਖੁਦ ਉਹਦੇ ਜਿਹੜੇ ਮਾਂ ਪਿਓ ਨੇ ਆਪਣੇ ਹਰਪ੍ਰੀਤ ਦੇ, ਉਹਨਾਂ ਨੂੰ ਇਹ ਚੀਜ਼ ਜਦ ਨੂੰ ਪਤਾ ਵੀ ਭਾਈ ਅਸੀਂ ਪੰਥਕ ਆ, ਆਪਣੇ ਆਪ ਨੂੰ ਪੰਥਕ ਕਹਿੰਦੇ ਨੇ। ਹਾਲਾਂਕਿ ਕਈ ਫੋਟੋਆਂ ਦੇ ਵਿੱਚ ਸਾਡੇ ਕੋਲ ਫੋਟੋਆਂ ਇਹੋ ਜਿਹੀਆਂ ਪਈਆਂ ਨੇ ਵੀ ਹਰਪ੍ਰੀਤ ਦੇ ਕਈ ਵਾਰ ਗਾਤਰਾ ਸਾਹਿਬ ਪਾਇਆ ਹੁੰਦਾ ਉੱਪਰਲੇ ਪਾਸੇ, ਕਈ ਵਾਰ ਲਾਹ ਦਿੰਦਾ ਉਹ, ਮੈਨੂੰ ਨਹੀਂ ਪਤਾ ਕਿਉਂ। Amritpal ਦੇ ਬਿਲਕੁਲ ਸੇਮ ਜਿੱਦਣ Amritpal ਦਾ ਵਿਆਹ ਸੀਗਾ ਉਦਣ ਵੀ ਉਹਦੀ ਵਾਈਫ ਦੇ ਉੱਤੇ ਜਦ ਅੰਦਰ ਗੁਰੂ ਸਾਹਿਬ ਦੇ ਆਲੇ ਦੁਆਲੇ ਫੇਰੇ ਲੈਣ ਲੱਗੇ ਹੋਏ ਸੀਗੇ, ਉੱਥੇ ਵੀ ਉਹਦਾ ਗਾਤਰਾ ਪਾਇਆ ਸੀਗਾ, ਬਾਅਦ ਚ ਉਹਨੇ ਲਾਤਾ, ਪਤਾ ਨਹੀਂ ਕਿਉਂ। ਇਹ ਇਹਨਾਂ ਨੂੰ ਪਤਾ ਹੋਣਾ, ਇਹ ਦੱਸਣਗੇ ਜ਼ਰੂਰ ਇਹ ਵੀ ਭਾਈ ਦਾ ਮਤਲਬ ਕੀ ਚੀਜ਼ ਆ।
ਅਸੀਂ ਤਾਂ ਹੁਣ ਤੱਕ ਇਹੀ ਸੁਣਿਆ ਵੀ ਭਾਈ ਜਦ ਇੱਕ ਵਾਰ ਗੁਰੂ ਸਾਹਿਬ ਦੇ ਮੂਹਰੇ ਖੜ ਕੇ ਅੰਮ੍ਰਿਤ ਛਕ ਲਿਆ, ਜੋਤ ਤੇ ਜੁਗਤ ਮੈਂ ਕਿਉਂ ਕਹਿੰਦਾ ਹੁੰਦਾ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਜੁਗਤ ਨੇ, ਜੋਤ ਨੇ ਤੇ ਜੁਗਤ ਜਿਹੜੀ ਪੰਜ ਪਿਆਰਿਆਂ ਦੀ ਆ, ਬਾਣੀਆਂ ਪੜ੍ਹੀ ਜਾਂਦੀਆਂ ਨੇ, ਅੰਮ੍ਰਿਤ ਛਕਾਇਆ ਜਾਂਦਾ, ਪੰਜ ਕਕਾਰ ਬਖਸ਼ੇ ਜਾਂਦੇ ਨੇ। ਤੇ ਇਹ ਲੋਕ ਮੈਨੂੰ ਨਹੀਂ ਪਤਾ ਵੀ ਕਿਹੜੇ ਹਿਸਾਬ ਨਾਲ ਲਾਹ ਕੇ ਰੱਖਦੇ ਨੇ, ਲਾਹ ਕੇ ਫੇਰ ਪਾ ਲੈਂਦੇ ਨੇ, ਮੈਨੂੰ ਨਹੀਂ ਪਤਾ। ਕਿਉਂਕਿ ਉਹਦਾ ਪਿਤਾ ਜੀ ਵੀ ਤਰਸੇਮ, ਬਾਪੂ ਤਰਸੇਮ ਸਿੰਘ Amritpal ਦਾ, ਉਹ ਵੀ ਗੱਲ ਕਹਿ ਰਿਹਾ ਵੀ ਭਾਈ ਇਹ ਸ਼ਾਸਤਰਧਾਰੀ ਨਹੀਂ ਹੈਗਾ। ਉਹਦੀ ਮੈਂ ਵੀਡੀਓ ਪਾਈ ਹੋਈ ਆ। ਹੁਣ ਸ਼ਾਸਤਰਧਾਰੀ ਕਿਉਂ ਨਹੀਂ ਹੈਗਾ? ਕਿਉਂਕਿ ਜੇ ਤਾਂ ਆਪਾਂ ਗੱਲ ਕਰੀਏ ਜਿਹੜੇ ਪੁਆਇੰਟ ਉੱਤੇ ਵੀ ਅਸੀਂ ਸਾਡੇ ਕੋਲ ਲਿਸਟਾਂ ਪਈਆਂ ਨੇ, ਇਹ ਬੰਦੇ ਇਹਨਾਂ ਦੇ ਬੰਦੇ ਕਹਿ ਰਹੇ ਨੇ ਵੀ ਅਸੀਂ ਪੰਜਾਬ ਦੇ ਵਿੱਚ ਬਹੁਤ ਲੋਕਾਂ ਨੂੰ ਅੰਮ੍ਰਿਤ ਛਕਾਇਆ, ਤਾਂ ਆਪਣੇ ਘਰ ਦੇ ਬੰਦੇ ਕਿਵੇਂ ਵਾਂਝੇ ਰਹਿ ਗਏ? ਆਪਾਂ ਫਿਰ ਪੰਥਕ ਤਾਂ ਹੋਏ ਨਹੀਂ। ਫਿਰ ਆਪਾਂ ਦੱਸੋ ਵੀ ਜੇ ਆਪਾਂ ਪੰਥਕ, ਜੇ ਤਾਂ ਆਪਾਂ ਪੰਥਕ ਆਪਣੇ ਆਪ ਨੂੰ ਕਹਿੰਦੇ, ਫਿਰ ਸਾਰੇ ਘਰ ਦੇ ਨਾਲ ਅੰਮ੍ਰਿਤ ਛਕਾਉਣਾ ਚਾਹੀਦਾ, ਹਰੇਕ ਬੰਦਾ ਗੁਰੂ ਦੇ ਲੜ ਲੱਗਣਾ ਚਾਹੀਦਾ, ਗੁਰਬਾਣੀ ਦਾ ਪ੍ਰਚਾਰ ਹੋਣਾ ਚਾਹੀਦਾ, ਗੁਰਬਾਣੀ ਦਾ। ਇਹ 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 ਲੋਕ ਆਪਣੇ ਇਹ ਸੋਚੀ ਜਾਂਦੇ ਨੇ ਜਿਵੇਂ ਮੰਨ ਲਾ ਵੀ ਜਾਣੀ ਕਿ ਭਾਈ ਜਾਜੀ ਕੀਤਾ ਪਾ ਲਓ, ਜਾਜੀ ਕੀਤਾ ਲਾ ਲਓ, ਇਹ ਇਹ ਇਹਨਾਂ ਦਾ ਕੰਮ ਹੋਇਆ। ਚਲੋ ਆ ਜਾਈਏ, ਜਦੋਂ ਫੜਿਆ ਗਿਆ ਨਸ਼ੇ ਦੇ ਨਾਲ ਉਹ, ਅਸੀਂ ਤਾਂ ਇਹ ਗੱਲ ਕਹਿੰਦੇ ਵੀ ਭਾਈ ਸਾਰਿਆਂ ਦੇ ਸਾਹਮਣੇ ਜਿੰਨੀ ਸੰਗਤ ਆ, ਸਿੱਖ ਸੰਗਤ, ਕਿਉਂਕਿ ਇਹ ਹੁਣ ਇੱਕ ਘਰ ਦਾ ਮਸਲਾ ਰਹਿ ਰਿਹਾ ਨਹੀਂ ਹੈਗਾ, ਕਿਉਂਕਿ ਇਹ ਜਿਹੜਾ ਮਸਲਾ ਇਹ ਪੂਰੀ ਕੌਮ ਦਾ ਮਸਲਾ ਬਣ ਚੁੱਕਿਆ, ਇਹ ਪੂਰੇ ਸਿੱਖ ਕੌਮ ਦਾ ਮਸਲਾ ਬਣ ਚੁੱਕਿਆ ਵੀ ਇੱਕ ਪੰਥਕ ਚਿਹਰਾ, ਪੰਥਕ ਚਿਹਰਾ ਜਿਹੜਾ ਖਾਲਿਸਤਾਨ ਦੀ ਹਮੇਸ਼ਾ ਗੱਲ ਕਰਦਾ ਸੀਗਾ, ਉਹ ਤੋਂ ਵੀ ਭੱਜਿਆ। ਚਲੋ ਠੀਕ ਆ, ਉਹ ਗੱਲਾਂ ਬਾਅਦ ਦੀਆਂ ਨੇ, ਉਹ ਛੱਡ ਦਿੰਦੇ ਆਪਾਂ। ਆਪਾਂ ਗੱਲ ਕਰਦੇ ਹਾਂ ਮੇਨ ਪੰਥਕ ਦੇ ਤੌਰ ਦੇ ਉੱਤੇ ਵੀ ਭਾਈ ਇਸ ਪੰਥ ਨੇ, ਇਹਨਾਂ ਨੇ ਲੋਕਾਂ ਨੂੰ ਅੰਮ੍ਰਿਤ ਛਕਾਇਆ, ਇਹਨਾਂ ਨੇ ਨਸ਼ਿਆਂ ਤੋਂ ਲੋਕਾਂ ਨੂੰ ਹਟਾਇਆ, ਇਹ ਦੋ ਇਲਜ਼ਾਮ ਉਹ ਤੇ ਲੱਗ ਚੁੱਕੇ ਨੇ। ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਭਾਈ ਪਰਮਾਤਮਾ ਜੇ ਤਾਂ ਇਹ ਰੱਬ ਨੂੰ ਮੰਨਦੇ ਨੇ, ਦਰਬਾਰ ਸਾਹਿਬ ਨੂੰ ਮੰਨਦੇ ਨੇ, ਤਾਂ ਅਕਾਲ ਤਖਤ ਨੂੰ ਮੰਨਦੇ ਨੇ ਵੀ ਭਾਈ ਅਕਾਲ ਤਖਤ ਸਾਹਿਬ ਹੈਗੇ ਨੇ, ਤਾਂ ਉਹਦੇ ਵਿੱਚ ਇਹ ਬੰਦੇ ਆ ਕੇ ਬਿਲਕੁਲ ਸੰਗਤ ਦੇ ਸਾਹਮਣੇ ਇੱਕ ਲਾਈਵ ਟੈਸਟ ਹੋ ਜਾਵੇ ਡੋਪ ਆਪਣਾ ਪ੍ਰਾਈਵੇਟ ਹਸਪਤਾਲ ਦੇਖ ਕੇ ਕਿ ਭਾਈ ਅਸੀਂ ਆਪਣਾ ਕਰਾਉਣਾ। ਇਹਨਾਂ ਦੇ ਵਕੀਲ ਵੀ ਨੇ, ਇਹਨਾਂ ਦੇ ਜਿਹੜੇ ਵਕੀਲ ਨੇ ਉਹ ਵਕੀਲ ਕਿਤੇ, ਮੈਂ ਤਾਂ ਹਜੇ ਤੱਕ ਇਹੀ ਪਹਿਲੀ ਵਕੀਲ ਦੇਖੇ ਨੇ ਵੀ ਜਿਹੜੇ ਕੋਰਟ ਕਚਹਿਰੀਆਂ 'ਚ ਘੱਟ, ਸੋਸ਼ਲ ਮੀਡੀਆ ਤੇ ਵੱਧ ਨੇ। ਮੈਨੂੰ ਨਹੀਂ ਪਤਾ ਕਿਉਂ। ਉਹ ਵੀ ਮੈਨੂੰ ਲੱਗਦਾ ਪਤੰਦਰ ਆਪਣੇ ਪੇਜ ਚਲਾਈ ਫਿਰਦੇ ਨੇ, ਜਿੱਥੇ ਜਿੱਥੇ ਜਿਹਨੂੰ ਵੀ ਜਿੱਥੇ ਕੁੰਡੀ ਪੈਂਦੀ ਆ ਉੱਥੇ ਕੁੰਡੀ ਪਾਈ ਜਾਂਦੇ ਨੇ। ਇਹਨਾਂ ਸਾਰੇ ਬੰਦਿਆਂ ਦਾ ਡੋਪ ਟੈਸਟ ਹੋਣਾ ਚਾਹੀਦਾ। ਅਸੀਂ ਵੋਟਾਂ ਦੇ ਵਿੱਚ ਬਾਈ ਸਰਬਜੀਤ ਦੀ ਅਸੀਂ ਪੂਰੀ ਫੁੱਲ ਸਪੋਰਟ ਕੀਤੀ ਆ ਵੀ ਭਾਈ ਜਿਹੜਾ ਸਰਬਜੀਤ ਬਾਈ ਆ ਅਸੀਂ ਉਹਦੀ ਸਪੋਰਟ ਕਰਨੀ ਆ, ਅਸੀਂ ਕੀਤੀ ਵੀ ਆ, ਬੋਲੇ ਵੀ ਆ ਅਸੀਂ, ਰਣਜੋਤ ਵੱਲੋਂ ਵੀ ਇਹ ਗੱਲ ਆਈ ਆ। ਤੇ ਅਸੀਂ ਉਹ ਵੀ ਕਹਿੰਦੇ ਆ ਵੀ ਭਾਈ ਜੇ ਆਪਣੇ ਆਪ ਨੂੰ ਅਸੀਂ ਪੰਥਕ ਕਹਾਉਣਾ, ਅਸੀਂ ਸਾਡੇ ਜਵਾਕਾਂ ਨੇ ਤੁਹਾਨੂੰ ਦੇਖ ਕੇ ਸੇਧਾਂ ਲੈਣੀਆਂ ਨੇ ਵੀ ਭਾਈ ਸਾਡੇ ਗੁਰੂ ਦੇ ਸਿੰਘ ਜੋ ਮਤਲਬ ਜਾਣੀ ਕਿ ਵੀ ਗੁਰੂ ਦੇ ਸਿੱਖ ਨੇ ਮੂਹਰੇ ਇਹ ਪਾਰਲੀਮੈਂਟ ਦੇ ਵਿੱਚ ਜਾ ਕੇ ਗੱਲਾਂ ਬਾਤਾਂ ਕਰਦੇ ਨੇ ਵੀ ਬਿਲਕੁਲ ਅੰਮ੍ਰਿਤਧਾਰੀ ਸਿੱਖ ਨੇ, ਕੋਈ ਖਾਂਦੇ ਪੀਂਦੇ ਨਹੀਂ, ਵੈਜੀਟੇਰੀਅਨ ਜਿਹਨੂੰ ਆਪਾਂ ਕਹਿੰਦੇ ਨੇ ਅੰਗਰੇਜ਼ੀ ਦੇ ਵਿੱਚ, ਸ਼ਾਕਾਹਾਰੀ, ਮਾਸਾਹਾਰੀ ਤੇ ਸ਼ਾਕਾਹਾਰੀ ਦੋਨੋਂ ਫਰਕ ਹੁੰਦਾ ਚੀਜ਼ ਦਾ। ਤੇ ਉਹ ਜਿਹੜੀ ਚੀਜ਼ ਆ ਇਹ ਬੰਦਿਆਂ ਦਾ ਵੀ ਸਾਰਿਆਂ ਦਾ ਡੋਪ ਟੈਸਟ ਹੋਣਾ ਚਾਹੀਦਾ। ਸਰਕਾਰ ਨੇ ਆਪਣੇ ਜੋ ਜਿਵੇਂ ਕਹਿੰਦੇ ਨੇ, ਚਲੋ ਠੀਕ ਆ, ਇਹ ਵੀ ਮੈਂ ਗੱਲ ਕਲੀਅਰ ਕਰ ਦਿੰਦਾ ਭਾਈ, ਡੋਪ ਟੈਸਟ ਦੀ ਗੱਲ ਕਰਦੇ ਹੋ ਕੋਈ ਗੱਲ ਨਹੀਂ, ਉਹ ਸਾਡਾ ਜਿਹੜਾ ਡੋਪ ਟੈਸਟ ਦਾ ਖਰਚਾ ਹੋਊਗਾ ਸਾਡੇ ਵੱਲੋਂ ਹੋਊਗਾ ਸਾਰਾ। ਤੇ ਇੱਕ ਵਾਰ ਤਾਂ ਜੋ ਅਸੀਂ ਵੀ ਬੋਲਣ ਤੋਂ ਹਟ ਜਾਈਏ, ਅਸੀਂ ਵੀ ਬੋਲਣ ਤੋਂ ਹਟ ਜਾਈਏ ਵੀ ਨਹੀਂ ਭਾਈ ਇਹ ਬਾਕੀ ਗੱਲ ਸਹੀ ਹੈ ਇਹਨਾਂ ਦੀ ਜਿਹੜੇ ਕੁਝ ਕਹਿ ਰਹੇ ਨੇ। ਜੇ ਆਪਾਂ ਨਾ ਮੂਹਰੇ ਪੰਥਕ ਚਿਹਰਾ ਬਣਨਾ, ਜਾਂ ਆਪਾਂ ਕਹਿਣਾ ਵੀ ਭਾਈ ਅਸੀਂ ਪੰਥਕ ਦੇ ਮੋਢੀ ਆ ਜਾਂ ਪੰਥ ਸਾਡੇ ਨਾਲ ਚੱਲਦਾ, ਤਾਂ ਸਾਨੂੰ ਸੰਗਤ ਦੇ ਵਿੱਚ ਆਪਣੇ ਜਿਵੇਂ ਕਹਿੰਦੇ ਵੀ ਡੋਪ ਟੈਸਟ ਕਰਾ ਕੇ ਸੰਗਤ ਦੇ ਮੂਹਰੇ ਰੱਖਣਾ ਚਾਹੀਦਾ ਵੀ ਆਹ ਚੱਕੋ ਭਾਈ, ਆਹ ਪੁਲਿਸ ਪ੍ਰਸ਼ਾਸਨ ਵੀ ਉਹ 'ਚ ਝੂਠਾ ਪੈ ਜੂ, ਪਤਾ ਲੱਗ ਜੂ ਲੋਕਾਂ ਨੂੰ ਭਗਵੰਤ ਮਾਨ ਸਰਕਾਰ ਵੀ ਮੁਰਦਾਬਾਦ। ਜੇ ਮੈਂ ਨਹੀਂ ਕਹੂੰਗਾ ਕਹਿੰਦਾ, ਮੈਂ ਤੁਹਾਨੂੰ ਇਹ ਚੀਜ਼ ਦਾ ਵਾਅਦਾ ਕਰਦਾ, ਜੇ ਇਹ ਗੱਲ ਝੂਠੀ ਹੋਈ ਨਾ, ਨੈਗੇਟਿਵ ਉਹਦਾ ਆਇਆ, ਤਾਂ ਮੈਂ ਤੁਹਾਨੂੰ ਇਹ ਚੀਜ਼ ਦਾ ਵਾਅਦਾ ਕਰਦਾ ਵੀ ਭਾਈ ਸਾਡੇ ਵੱਲੋਂ ਪਹਿਲ ਹੋ ਗਈ ਭਗਵੰਤ ਮਾਨ ਸਰਕਾਰ ਨੂੰ ਮੁਰਦਾਬਾਦ ਕਹਿਣ ਦੀ, ਤੇ ਅੱਜ ਤੋਂ ਬਾਅਦ ਕਦੇ ਵੀ Amritpal ਦੇ ਉੱਤੇ ਵੀਡੀਓ ਨਹੀਂ ਪਊਗੀ। ਇਹ ਸਾਡੇ ਵੱਲੋਂ ਪਹਿਲ ਹੋ ਗਈ। ਸੋ ਕਹਿਣ ਦਾ ਮਤਲਬ ਮੇਰਾ ਇਹ ਆ ਵੀ ਜੇ ਭਾਈ ਤੁਹਾਡੇ ਹੱਥ ਬਸ ਕੁਛ ਚੀਜ਼ ਹੈਗੀ ਆ ਨਾ, ਖਾਸ ਕਰ ਹਰਪ੍ਰੀਤ ਮਖੂ ਜਿਹੜਾ ਕਹਿੰਦਾ ਇੰਟਰਵਿਊ ਲੈ ਕੇ ਨਾ ਕਿਸੇ ਹਰੇਕ ਬੰਦੇ ਜਾ ਕੇ ਫੋਨ ਚੱਕ ਕੇ ਲਾਉਂਦਾ, ਉਹ ਉਹ ਵੀ ਭਾਈ ਉਹਨੂੰ ਵੀ ਸਾਡਾ ਚੈਲੰਜ ਆ ਵੀ ਭਾਈ ਤੂੰ ਮੂਹਰੇ ਹੋ ਕੇ ਨਾ, ਜੇ ਤੂੰ ਕਹਿੰਦਾ ਭਾਈ ਤੂੰ ਪੰਥਕ ਆ ਜਾਂ ਮੈਂ ਚੰਗਾ ਬੁਲਾਰਾ, ਤੂੰ ਮੂਹਰੇ ਹੋ ਕੇ ਨਾ ਆਹ ਕੰਮ ਕਰਾ, ਤਾਂ ਜੋ ਸੰਗਤ ਦੇ ਵਿੱਚ ਸੱਚਾਈ ਮੂਹਰੇ ਆਵੇ ਤੇ ਸਾਡੇ ਵਰਗੇ ਨਿਕੰਮੇ ਬੰਦੇ ਬੋਲਣੇ ਬੰਦ ਕਰਨ। ਇੰਨੀ ਕੁ ਮੈਂ ਬੇਨਤੀ ਕਰਨੀ ਸੀਗੀ। ਬਾਕੀ ਚਲੋ ਠੀਕ ਆ, ਜੋ ਜੋ ਚੀਜ਼ਾਂ ਲੋਕਾਂ ਮੂਹਰੇ ਆਈ ਜਾਂਦੀਆਂ ਨੇ, ਤਿੰਨ ਮਹੀਨੇ ਪਹਿਲਾਂ ਮੈਂ ਗੱਲ ਕਹੀ ਸੀ, ਮੇਰੀ ਹਲੇ ਵੀ ਲਾਈਵ ਬਣੀ ਪਈ ਹੈ ਵੀ ਭਾਈ ਇਹਨਾਂ ਦਾ ਡੋਪ ਟੈਸਟ ਹੋਣਾ ਚਾਹੀਦਾ। ਚਲੋ ਉਹ ਚੀਜ਼ਾਂ ਮੂਹਰੇ ਆ ਗਈਆਂ, ਜੇ ਬਿਲਕੁਲ ਸੱਚੇ ਨੇ, ਸਹੀ ਨੇ, ਤਾਂ ਇਹਨਾਂ ਨੂੰ ਵੀ ਕੰਮ ਕਰਨਾ ਚਾਹੀਦਾ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਨਵੇਂ ਟੌਪਿਕ ਦੇ ਉੱਤੇ ਗੱਲਬਾਤ ਕਰਾਂਗੇ। ਚੰਗਾ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਿਲਦੇ ਹਾਂ ਕਹਾਣੀ ਲਾਈਵ ਦੇ ਵਿੱਚ।